ਮੇਰੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਅਪੀਲ ਕੀਤੀ ਜਾਂਦੀ ਆ ਕਿ ਆ ਜਿਹੜਾ ਫੋਟੋਆਂ ਦੇ ਵਿੱਚ ਬੰਦਾ ਦਿਸ ਰਿਹਾ ਹੈਗਾ ਇਹ ਬੰਦਾ ACBCC ਮੈਂਬਰ ਆ ਰਾਮਪਾਲ ਬਹਿਣੀ ਵਾਲ ਤੇ ਇਸ ਦਾ ਮੁੰਡਾ ਇਹਨਾਂ ਦੋਨਾਂ ਨੇ ਮਿਲ ਕੇ ਮੇਰੇ ਨਾਲ 21 ਲੱਖ ਰੁਪਏ ਦੀ ਠੱਗੀ ਮਾਰੀ ਆ ਵੀਜ਼ਾ ਮੈਨੂੰ ਜਾਲੀ ਦਿੱਤਾ ਆਸਟ੍ਰੇਲੀਆ ਦਾ ਟਿਕਟਾਂ ਦਿੱਤੀਆਂ ਤੇ ਮੈਂ 에ਰਪੋਰਟ ਤੋਂ ਮੁੜਿਆ ਆ ਇੱਕ ਤਰ੍ਹਾਂ ਨਾਲ ਇਹਨਾਂ ਨੇ ਮੇਨੂੰ ਫਰਾੜੀ ਕੀਤਾ ਹੈਗਾ ਉਸ ਤੋਂ ਬਾਅਦ ਮੈਂ ਇਹਨਾਂ ਦੇ ਘਰੇ ਜਾਂਦਾ ਰਿਹਾ ਇਹ ਮੈਨੂੰ ਧਮਕਾਉਂਦੇ ਰਿਹਾ ਦੋਹੀ ਬਾਬਤ ਕਿ ਤੂੰ ਸਾਡਾ ਕੀ ਕਰਨਾ ਹੈਂਗਾ ਅਸਤ ਪਾਪਰਾਂ ਜਿੱਥੇ ਮਰਜ਼ੀ ਭੱਜ ਜਾ ਪਰਸੂ ਕੋਲੇ ਤੱਕ ਕੋਈ ਹੱਲ ਨਹੀਂ ਹੋਣਾ ਹੈਗਾ ਤੇ ਦੂਜੀ ਗੱਲ ਹੈ ਮੈਨੂੰ ਕਿਹਾ ਕਰੇ ਰਾਮਪੁਰ ਜੀ ਮੈਂ ਕਿਹਾ ਕਰ ਪਈ ਮੈਂ ਮਰ ਜੂਗਾ ਫਿਰ ਮੈਨੂੰ ਦਾਦਾ ਕਰ ਮੈਂ ਜੇਲ੍ਹ ਘੱਟ ਕੇ ਆਜੂ ਮੈਂ ਕਿਹਾ ਵੀ ਇਹਦਾ ਮਤਲਬ ਤੂੰ ਮੇਰੇ ਪੈਸੇ ਨਹੀਂ ਦੰਦਾ ਉਸ ਤੋਂ ਬਾਅਦ ਮੈਨੇ ਕੀ ਕਰਿਆ ਬੀਰੂ ਘਰੇ ਜਾਂਦੇ ਨੂੰ ਸਾਰਾ ਟੱਪਰ ਪੁੱਠਾ ਬੋਲਦਾ ਦੀਗਾ ਮੈਂ ਐਸ ਐਸ ਪੀ ਦਫ਼ਤਰ ਵਿੱਚ ਇਹ ਦਰਖਾਸਤ ਦੇ ਦਿੱਤੀ ਉੱਥੇ ਤੇ ਉੱਥੇ ਜਦੋਂ ਇਹ ਆਇਆ ਇਹਨੇ ਮੈਨੂੰ 31 12 2024 ਤੱਕ ਦਾ ਟਾਈਮ ਦਿੱਤਾ ਵੀ ਮੈਂ ਆਪਣੇ ਮੁੰਡੇ ਦੀ ਇਹ ਸਰੀ ਜ਼ਮੀਨ ਆਉਂਦੀ ਵੇਚ ਕੇ ਤੈਨੂੰ ਮੈਂ ਪੈਸੇ ਦੇ ਦੂੰਗਾ ਚੁੱਲੇ ਨੇ ਜ਼ਮੀਨ ਵੀ ਵੇਚਤੀ ਪਰ ਪੈਸੇ ਕਹਿੰਦਾ ਮੈਂ ਤੈਨੂੰ 20% ਦੂੰਗਾ 20% ਨਾਮ ਨੋ ਪ੍ਰਗੋਕ ਕਾਨੂੰਨੀ ਤਾਰ ਬਈ ਕਰਾ ਨਾ ਇਹਨਾਂ ਕੋਈ ਤਰਾਹ ਚ ਰੋਕੇ ਵੇਚਦੀ ਜਰਾ ਦਿੱਤਾ ਮੈਂ 20 ਲੱਖਾ ਵਾਪਸ ਮੈਨੂੰ 4 ਲੱਖ ਮਿਲੇ ਇਹ ਕੋਈ ਹੱਲ ਨਹੀਂ ਹੈਗਾ ਮੇਰੀ ਤਾਂ ਸਮੁੱਚੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਭਗਵੰਤ ਮਾਨ ਨੂੰ ਹੀ ਪੀਲ ਆ ਵੀ ਮੇਰਾ ਬਦਲ ਬਦਲ ਸਾ ਦਿੱਤਾ ਜਾਂ ਵੀ ਤੇ ਇਹ ਬੰਦੇ ਦੇ ਨਾ ਤਾਂ ਮੇਰੇ ਪੈਸੇ ਦਵਾਈ ਜਾਣ ਜਾਂ ਇਹਦੇ ਪਰਚਾ ਕੀਤਾ ਜਾਵੇ ਕਿਉਂਕਿ ਮੇਰੇ ਕੋਲ ਇੱਕ ਥੀਲੇ ਜ਼ਮੀਨ ਨਾ ਰਹੇਗਾ ਦੋ ਮੇਰੇ ਕੁੜੀਆਂ ਨੇ ਮੈਂ ਕਿੱਧਰੇ ਜਾਵਾਂ ਜਿਹੜੀ ਜ਼ਮੀਨ ਵੇਚੀ ਆ 32 ਲੱਖ ਨੂੰ ਵੇਚਿਆ ਤੁਹਾਡੇ ਨੇ ਉਹੀ ਜਿਹੇ ਰੇਟ ਦਾ ਜ਼ਮੀਨ ਅੱਜ ਮੇਰੇ 2.5 ਕਰੋੜ ਆ ਜੀਨ ਮਰਜ਼ੀ ਬੋਲੋ ਮਹਿਲਾ ਚੌਂਗ ਦੇ ਵਿੱਚ ਕੀ ਰੇਟ ਆਗਾ ਮੈਂ ਤਾਂ ਚਾਰੇ ਪਾਸੇ ਡੁੱਬ ਗਿਆ ਆ ਰਹੀ ਮੇਰੇ ਕੋਲ ਤਾਂ ਨਹੀਂ ਆ ਸਪਰੀ ਦੀ ਸੀਸੀ ਆ ਮੇਰਾ ਪਰਿਵਾਰ ਖੜਾਗਾ ਨਹੀਂ ਤਾਂ ਸਾਰਾ ਡੁੱਬ ਰਸਾ ਸਪਰੀ ਵੀ ਗਏ ਮਰਾਂਗੇ ਨਾਲ ਇਹਦੇ ਕੱਲੇ ਕੱਲੇ ਐਸਸੀਪੀਸੀ ਮੈਂਬਰ ਆ ਰਾਮਪਾਲ ਬੈਣੀ ਵਾਲ ਇਹਦਾ ਮੁੰਡਾ ਸਿਮਰਨ ਜੋਤ ਇਹਦਾ ਮੁੰਡਾ ਆ ਬਣੇ ਇਹਦਾ ਮੁੰਡਾ ਰਾਜੂ ਜਿਹੜਾ ਸਾਨੂੰ ਘਰੇ ਜਾਂਦੇ ਨੂੰ ਗੁੱਠਾ ਬੋਲਦੇ ਤੇ ਇਹਦਾ ਕੱਲਾ ਕੱਲਾ ਪਰਿਵਾਰ ਦਾ ਜੀ ਜ਼ਿੰਮੇਵਾਰ ਆ ਰਾਮਪਾਲ ਬੈਣੀ ਵਾਲ ਰਾਮਪਾਲ ਬੈਣੀ ਵਾਲ ਮੁ ਆ ਜੀ ਆਸ ਮੈਨੂੰ ਕਿਉਂਕਿ ਜਦੋਂ ਵੀ ਦਿੰਦੇ ਨੇ ਪੰਜਾਬੀ ਹਸਾ ਦਿੰਦੇ ਨੇ ਮੇਰਾ ਪਿੰਡ ਮੇਰੇ ਨਾਲ ਘੜਾਗਾ ਇਹ ਗੱਲ ਤੋਂ ਕੋਈ ਸ਼ੰਕਾ ਨਹੀਂ ਹੈਗੀ ਪਰ ਮੈਨੂੰ ਆਮ ਆਦਮੀ ਪਾਰਟੀ ਭਗਮੰਤ ਮਾਨ ਤੋਂ ਇਹ ਹੀ ਅਪੀਲ ਆ ਵੀ ਉਹ ਮੇਰੀ ਵੀ ਉਹਨਾਂ ਤੱਕ ਮੇਰੀ ਵੀਡੀਓ ਪਹੁੰਚੇ ਤੇ ਮੈਨੂੰ ਇਨਸਾਫ ਮਿਲੇ ਕਿਉਂਕਿ ਇਹ ਬੰਦਾ ਪਾਵਰ ਦੇ ਵਿੱਚ ਆ ਤਾਂ ਕਰਕੇ ਦੇਖਣ ਨੂੰ 2 ਸਾਲ ਦਾ ਸਮਾਂ ਹੋ ਗਿਆ ਜੇ ਕੋਈ ਆਮ ਬੰਦਾ ਹੁੰਦਾ ਅਜ ਨੂੰ ਮੇਰੇ ਪੈਸੇ ਮਿਲ ਜਾਂਦੇ ਇਹ ਪਾਵਰ ਦੇ ਵਿੱਚ ਹੁਣ ਕਰਕੇ ਨਾ ਤਾਂ ਮੇਰੀ ਕਿਤੇ ਕੋਈ ਸੁਣਵਾਈ ਹੋਈ ਆ ਮੇਰਾ ਕੁਝ ਵੀ ਨਹੀਂ ਹੋ ਰਹਾ ਹੈਗਾ ਆਹੀ ਮੇਰੇ ਕੋਲੇ ਹਾਲ ਆ ਦੋ ਮੇਰੇ ਕੁੜੀਆਂ ਨੇ ਨਹੀਂ ਮੇਰਾ ਸਾਰਾ ਪਰਿਵਾਰ ਮੇਰਾ ਜਦੋਂ ਮ ਤੁਰ ਮੇਰੇ ਇੱਕ ਤਰ੍ਹਾਂ ਦੇ ਪੈਸੇ ਨਹੀਂ ਮਿਲੇ ਹੈਗੇ ਮੇਰੇ ਇੱਕ ਤਰ੍ਹਾਂ ਦਾ ਲਾਸ ਬਣਿਆ ਹੋਇਆ ਦਿਮਾਗ ਮੇਰਾ ਨਹੀਂ ਕੰਮ ਕਰ ਰਿਹਾ ਹੈਗਾ ਡਿਪਰੈਸ਼ਨ ਦੇ ਵਿੱਚ ਮੈਂ ਫਿਰਦਾਗਾ ਹੋਰ ਮੈਂ ਕੀ ਕਰ ਸਕਦਾ ਇਹ ਤਾਂ ਸਭ ਨੂੰ ਪਤਾ ਜੀ ਭਾਈ ਜਿਹਦੇ ਪੈਸੇ ਨਾ ਮਿਲਣ ਕਿ ਉਹਨਾਂ ਨਾਲ ਕੀ ਬਣਦੀ ਆ